ਗਾਇਸ, ਦੇਖੋ, ਡੈਡ ਸਵੇਰੇ ਸਵੇਰੇ ਸ਼ੇਕ ਪੀ ਰਹੇ ਨੇ ਆਗੇ। ਆ ਦੇਖੋ ਆਗੇ।
ਹੈਲੋ।
ਹੈਲੋ।
ਬੱਚਾ ਲੋਕ
ਕੀ ਕਰ ਰਹੇ ਹੋ?
ਤਾਲਬਾਰ ਵੀ ਮੇਰੇ ਨਾਲ ਹੀ ਆਈ ਆ ਪਿੱਛੇ ਪਿੱਛੇ ਮੇਰੇ।
ਕੀ ਕਰ ਰਹੇ ਹੋ?
ਮੋਮ ਬਾਹਰ ਫਿਰਦੇ ਨੇ ਹਲੇ ਇਹਨਾਂ ਦੇ।
ਹਾਂ।
ਅਸੀਂ ਪ੍ਰੋਟੀਨ ਪੀਣੇ ਹੈਗੇ।
ਹਾਂ।
ਗਲੀ 'ਚ ਮੇਰੀ ਹੈਲਪ ਕਰਾ ਰਹੀ ਸੀ ਪ੍ਰੋਟੀਨ ਬਣਾਉਣ ਦੇ ਵਿੱਚ।
ਹੂੰ।
ਐ ਨਹੀਂ ਕਰਾਈ ਅੱਜ ਹੈਲਪ, ਦੇਖ ਲੈ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ ਗਾਇਸ? ਅੱਜ ਮਾਰਨਿੰਗ ਮਾਰਨਿੰਗ ਮੈਂ ਪ੍ਰੋਟੀਨ ਪੀ ਰਿਹਾ ਸੀਗਾ। ਦੇਖੋ, ਆਉਣ ਸਾਰ ਮੈਨੂੰ ਫਤਿਹ ਨੇ ਨਜ਼ਰ ਲਾਈ ਹੈ ਕਿ ਅੱਜ ਸਵੇਰੇ ਸਵੇਰੇ ਕਹਿੰਦਾ ਵੀ ਪ੍ਰੋਟੀਨ ਪੀਣੇ ਨੇ ਡੈਡ ਕੱਲੇ ਕੱਲੇ। ਤੈਨੂੰ ਵੀ ਨਾਲ ਚਾਹੀਦਾ ਸੀਗਾ?
ਹਾਂ, ਮੇਰਾ ਵੀ ਤਾਂ ਹੁੰਦਾ ਇਹਦੇ ਅੰਦਰ।
ਇਹਦੇ ਅੰਦਰ ਮੈਂ ਲਾਸਟ 'ਚ ਨਾ ਇਹਦਾ ਥੋੜਾ ਜਿਹਾ ਹਿੱਸਾ ਛੱਡ ਦਿੰਦਾ ਹੁੰਦਾ ਨੀਚੋਂ।
ਥੋੜ੍ਹਾ ਕਿ ਅੱਜ ਹੈ ਨਾ ਜ਼ਿਆਦਾ
ਹਾਂ, ਆਹ ਦੇਖੋ, ਆਹ ਫੜਿਓ ਕੱਪ, ਦੱਸਾਂ ਮੈਂ ਤੈਨੂੰ ਕਿੰਨਾ ਕੁ ਛੱਡਦਾ ਹੁੰਦਾ। ਦੇਖੋ ਗਾਇਸ, ਆਹ ਕੱਪ ਹੈਗਾ ਇਹਦਾ, ਮੈਂ ਇਹਨੂੰ ਇੰਨਾ ਕੁ ਹਿੱਸਾ ਛੱਡ ਦਿੰਦਾ ਹੁੰਦਾ ਨੀਚੇ ਨੀਚੇ ਵਾਲਾ, ਯਾਰ ਨੀਚੇ ਨੀਚੇ ਰਹਿ ਜਾਂਦਾ ਹੁੰਦਾ ਗਾ। ਇਹ ਕਹਿੰਦਾ ਮੈਨੂੰ ਵੱਧ ਛੱਡਿਆ ਕਰੋ, ਬੱਚਿਆਂ ਦੇ ਵਾਸਤੇ ਤਾਂ ਵੈਸੇ ਹੀ ਨਹੀਂ ਹੁੰਦਾ ਪ੍ਰੋਟੀਨ।
ਇੱਥੇ ਤੱਕ ਦੇਣਾ ਅੱਜ।
ਅੱਛਾ, ਕੁਝ ਹੋਰ ਆ। ਦੇਖੋ, ਕਹਿੰਦਾ ਆ ਐਮ ਐਲ ਤੱਕ ਦਿਆ ਕਰੋ ਮੈਨੂੰ। ਐਮ ਐਲ ਤੱਕ ਪੀਏਗਾ ਫਿਰ ਤਾਂ ਤੂੰ ਬਿਮਾਰ ਹੋ ਜਾਏਗਾ ਪੀ ਕੇ।
ਕੁਛ ਨਹੀਂ ਹੁੰਦਾ।
ਨਾ ਹੁੰਦਾ ਕਿਉਂ ਨਹੀਂ? ਮੈਨੂੰ ਪਤਾ ਕਿ ਤੈਨੂੰ ਪਤਾ, ਤੂੰ ਵੱਡਾ ਟੀਚਰ ਹੈਗਾ। ਚਲੋ ਠੀਕ ਹੈ ਗਾਇਸ, ਤੇ ਇੱਕ ਹੋਰ ਗਾਇਸ ਮੈਂ ਤੁਹਾਨੂੰ ਦਿਖਾਉਣਾਗਾ। ਇਹਨਾਂ ਦੇ ਮੋਮ ਤਾਂ ਹਜੇ ਬਾਹਰ ਲੱਗ ਰਹੇ ਨੇਗੇ, ਆਪਣਾ ਫੋਨ ਤੇ ਫੋਨ ਕਰ ਰਹੇ ਨੇਗੇ, ਤੇ ਅਸੀਂ ਲਿਆਉਣੇ ਕਿ ਬਾਹਰੋਂ ਸਮਾਨ ਕੱਢ ਕੇ ਗੱਡੀ ਚੋਂ। ਮਾਰਨਿੰਗ ਮਾਰਨਿੰਗ ਹੈਗੀ, ਸਵੇਰੇ ਸਵੇਰੇ ਦਾ ਟਾਈਮ ਹੈਗਾ, ਮੂੰਹ ਨੇਰਾ ਪਿਆ ਗਾ ਹਲੇ, ਤੇ ਅਸੀਂ ਸਵੇਰੇ ਹੀ ਕਰਤਾ ਅੱਜ ਸਟਾਰਟ ਕੰਮ ਵਲੌਗ ਵਾਲਾ। ਔਰ ਸਮਾਨ ਲਿਆਂਦਾ ਸੀ ਜਿਹੜਾ ਅਸੀਂ ਕੱਲ ਹਨਾ, ਉਹ ਗੱਡੀ 'ਚ ਪਿਆ ਹਾਲ ਤੱਕ ਤੇ ਕੱਢਿਆ ਨਹੀਂ ਸੀਗਾ। ਹੁਣ ਕੱਢ ਕੇ ਉਹ ਦਿਖਾਉਣਾ ਹੈ ਕਿ ਤੁਹਾਨੂੰ ਵੀ ਕੀ ਕੁਛ ਲਿਆਂਦਾ ਸੀਗਾ ਅਸੀਂ ਕੱਲ, ਕਿਉਂਕਿ ਕੱਲ ਸ਼ਾਮ ਹੋ ਗਈ ਸੀਗੀ ਤੇ ਸ਼ਾਮ ਸ਼ਾਮ ਦੇ ਟਾਈਮ ਫਿਰ ਅਸੀਂ ਗੱਡੀ 'ਚੋਂ ਸਮਾਨ ਛੇੜਿਆ ਹੀ ਨਹੀਂ ਸੀਗਾ। ਤੂੰ ਕੀ ਕਰੀ ਜਾਂਦਾ ਖੜਾ?
ਕੁਛ ਨਹੀਂ, ਮੈਂ ਤਾਂ ਗੱਡੀ ਦੇ ਦੇਖ ਰਿਹਾ।
ਜਿਹੜਾ ਬਣਾ ਰਿਹਾ ਸੀ ਮੇਰੀਆਂ ਖੜਾ। ਚਲੋ ਕੱਢ ਕੇ ਲਿਆ ਸਮਾਨ ਫਿਰ। ਹਿਲ ਹਿਲ।
ਹਾਂ ਹਾਂ, ਜਾ ਰਿਹਾ ਮੈਂ।
ਗੰਦਾ ਬੱਚਾ। ਆ ਦੇਖੋ ਲਾਗੇ।
ਦੁੱਧ ਮੈਂ ਵੀ ਕੱਢਣਾ, ਕੱਢ ਲਾ।
ਕੱਟ ਲਾ। ਲੈ ਚੱਲੀ ਚਲੋ ਅੰਦਰ, ਲੈ ਚੱਲੀ ਚਲੋ ਅੰਦਰ। ਲਿਆ।
ਹੋ ਗਿਆ ਸਮਾਨ।
ਸਬਜ਼ੀਆਂ ਵੀ ਨਹੀਂ ਕੱਢੀਆਂ ਸੀਗੀਆਂ, ਵਿੱਚੇ ਪਈਆਂ ਸੀਗੀਆਂ ਰਾਤ ਦੀਆਂ।
ਪਾਣੀ ਪਾਣੀ ਦੇ ਚਾਈ ਗੁੰਮ ਇੱਕ ਖਾ ਕੇ।
ਛੋਟੇ ਜਿਹੇ ਬੱਚੇ ਨੂੰ ਚੱਕੇ ਲਿਆਉਣੇ ਪੈਂਦੇ ਨੇ ਭਾਰੀ ਭਾਰੀ ਚੀਜ਼ਾਂ। ਮੋਮ ਕਿੱਥੇ ਨੇ ਤੁਹਾਡੇ? ਮੋਮ ਨੂੰ ਤਾਂ ਬੁਲਾ ਦਿਓ।
ਹੈਲੋ, ਆਜੋ ਆਜੋ ਪੀਪੀ, ਆਜੋ ਆਜੋ। ਖਾਣ ਗਿਆ।
ਕੀ ਕਰਕੇ ਰਹੇ ਨੇ ਜੀ? ਆ ਜਾਓ, ਰੋਟੀ ਵੀ ਲਿਆਂਦੀ। ਵਾਹ ਜੀ ਵਾਹ,
ਲੈ ਫਤਿਹ।
ਆਦਾ ਬੜੀ ਸੱਜਰੇ ਸੱਜਰੇ ਰੋਟੀਆਂ ਬਈ।
ਤੁਹਾਨੂੰ ਦਿਖਾਈ ਜਾਓ, ਤੁਸੀਂ ਖਾਈ ਜਾਓ। ਕਿਹੜੇ ਤੋਂ ਸ਼ੁਰੂ ਕਰਾਂ ਜੀ, ਸਮਝ ਨਹੀਂ ਆਉਂਦਾ।
ਐਜ your ਵਿਸ਼।
ਪਹਿਲਾਂ ਮੈਂ ਆਪਦੇ ਸਾਈਡ ਤੇ ਹੀ ਰੱਖ ਦੇਣੀ ਆ ਹਜੇ।
ਤੁਹਾਡੇ ਅੰਦਰ ਕੀ ਲੈਣਾ?
ਆ ਮੇਰੇ ਉੱਤੇ ਚਲੋ ਕੁਝ ਲੈਣਾ ਵੀ ਕੀ ਆ। ਫਿਰ ਤੁਹਾਡੇ ਤੋਂ ਮੈਂ ਲੈਣਾ।
ਮੱਚ ਗਈ ਬੁੜੀ, ਅਸਲ ਦੇ ਵਿੱਚ ਮੱਚ ਗਈ ਹੈ ਬਤਾਲ ਕੌਰ।
ਸਾਡੇ ਦਿਖਾਓ ਨਾ।
ਮੂੰਹ ਦੇਖ ਲਓ ਕਿਵੇਂ ਕਰੀ ਬੈਠੀ ਹੈਗੀ।
ਸਾਡੇ ਵਾਲਾ ਦਿਖਾਓ।
ਵਾਹ, ਚੁੰਨੀ ਕਿੰਨੀ ਸੇੜੀ ਲੱਗਦੀ ਹੈ ਨਾ ਮੈਂ ਤਾਂ।
<laughs> ਸੱਚੀ ਗੱਲ ਆ ਫਤਿਹ ਦੀ।
ਆ ਇਹਨੇ ਦੋ ਬ੍ਰੈਡਾਂ ਦੇ ਪੈਕ ਆ, ਪਹਿਲੀ ਵਾਰ ਦੇਖਿਆ ਮੈਂ ਨੀਲਾ ਜਿਹਾ ਬ੍ਰੈਡ।
ਮੈਂ ਆਉਂਦੀ ਆ, ਕੰਪਨੀਆਂ ਬਹੁਤ ਨੇਗੀਆਂ ਨਾ।
ਉਹ ਵਾਲੀ ਵਧੀਆ ਹੁੰਦੀ ਹੈ, ਇੱਥੇ ਕੰਮ ਵਧੀਆ ਹੁੰਦੀ।
ਕਿਹੜੀ? ਚਲੋ, ਇਹ ਸਾਈਡ ਵਿੱਚ ਬ੍ਰੈਡ ਨੇਗੇ।
ਆ ਦੇਖੀ।
ਬਿਸਕਟ, ਹਾਂ, ਇਹ ਮੈਨੂੰ ਵਧੀਆ ਲੱਗੇ। ਇਹ ਬਿਸਕਟ ਖਾਦੇ ਸੀਗੇ ਮੈਂ ਇੱਕ ਦਿਨ, ਵਧੀਆ ਲੱਗੇ ਮੈਨੂੰ,
ਕਿੱਥੇ ਖਾ ਲਏ? ਦਿਖਾਓ ਕਿਹੜੇ।
ਟੇਸਟੀ ਨੇ। ਉਹ ਯਾਰ ਡਿੱਗਿਆ ਸੀਗਾ ਸੋਫੇ ਤੇ,
ਅੱਛਾ, ਉਹ ਵਾਲੇ ਨੇ।
ਉਹ ਵਾਲੇ ਨੇ।
ਆ ਮੱਠੀ ਹੈ ਤੁਹਾਡੇ ਵਾਸਤੇ।
ਹੋਇਆ ਪਤਾ ਕੀ ਸੀਗਾ, ਮੈਂ ਤੁਹਾਨੂੰ ਦੱਸ ਦਾਂਗਾ। ਮੈਂ ਡਿੱਪ ਕਰਕੇ ਨਾ ਬਿਸਕਟ ਖਾਣ ਲੱਗਿਆ ਦੁੱਧ ਦੇ ਵਿੱਚ, ਉਹ ਤੋਂ ਇੱਕ ਦੋ ਚਾਰ ਸਕਿੰਟ ਤੋਂ ਵੱਧ ਫੜ ਕੇ ਮੈਂ ਗੱਲਾਂ ਬਾਤਾਂ ਮਾਰਨ ਲੱਗ ਗਿਆ, ਉਹ ਨਾਲ ਦੀ ਨਾਲ ਡਿੱਗ ਗਿਆ ਸੋਫੇ ਤੇ ਉੱਪਰ ਟੁੱਟ ਕੇ, ਕਿਉਂ ਗਿੱਲਾ ਹੋ ਚੁੱਕਿਆ ਸੀਗਾ।
ਤਾਂ ਹੀ ਦੁਬਾਰੇ ਲਿਆ ਕੇ ਦਿੱਤੇ ਨੇ ਵੀ ਸਿੱਖ ਲੈ ਤੂੰ ਖਾਣਾ।
ਅੱਛਾ, ਤੂੰ ਸਿੱਖ ਲਈ ਮੇਰੇ ਬੰਦੇ ਦਾ।
ਆ ਬ੍ਰੈਡ ਤੇਰੇ ਕੋਲ। ਮੱਠੀ ਮੱਠੀ ਠੀਕ ਆ।
ਆ ਦੇਖੋ।
ਨਾਲ ਲੈ ਜਾ ਥੋੜਾ।
ਮੱਠੀ ਆ, ਮੱਠੀਆਂ ਵਧੀਆ ਨੇ ਗਿਆ।
ਮੈਂ ਪਹਿਲੀ ਵਾਰ ਦੇਖਿਆ।
ਹਾਂ, ਉਹ ਫਲਾਵਰ ਜਿਹੇ ਬਣੇ ਹੋਏ ਨੇ ਮੱਠੀਆਂ ਦੇ, ਹਨਾ?
ਇੱਕ ਚੀਜ਼ ਤਾਂ ਦਿਖਾਣਾ ਹੀ
ਹਾਂ,
ਆ ਦੇਖੋ,
ਭੁੱਲ ਗਏ,
ਮੂੰਹ ਜੇ ਬਣੇ ਹੋਏ ਨੇ, ਮੂੰਹ ਜੇ।
ਦਿਖਾਵਾਂ,
ਸਾਡੀ ਚੀਜ਼।
ਮੂੰਹ ਜਿਹੇ ਬਣੇ ਹੋਏ ਨੇ। ਹਾਂ,
ਦਿਖਾ ਦੇ ਪਹਿਲਾਂ, ਫਤਿਹ ਜੀ ਦੇਖ ਲਵੇ।
ਕੀ ਆ?
पहले आएगा सबसे छोटा, ये सबसे छोटा।
ਅੱਛਾ, ਰਜਿਸਟਰ, ਨੋਟਬੁੱਕਸ ਨੇਗੀਆਂ।
ये आएगा अब उससे बड़ा।
ਤਾਜ ਮਹਿਲ ਬਣਿਆ ਹੋਇਆ ਦੇਖੋ।
ਹੂੰ, ਇੰਨੇ ਬੜੇ ਲਿਆਂਦੇ, ਛੋਟੇ ਲਿਆਂਦੇ?
ਹੂੰ
ये आएगा सबसे छोटा।
ਛੋਟੇ ਨੇ
ਇਹ ਸਬਜ਼ੀਆਂ ਨੇ, ਆ ਸੇਬ ਨੇ ਆਪਣੇ,
ਫਰੂਟਸ, ਸੇਬ ਨੇ। ਆ ਕੀ ਆ? ਬਨਾਨਾ ਪਏ ਨੇਗੇ।
देखो अभी ना देखो।
ਇਹ ਬਨਾਨਾ ਨੇ।
ਚੱਲ ਇਹਦਾ ਉਧਰ ਰਸੋਈ ਚ ਰੱਖ ਕੇ ਆਓ ਜੀ।
ਨਹੀਂ, ਲਿਫਾਫੇ ਚ ਪਾਈ ਜਾ ਪੁੱਤ, ਨਾਲ ਦੀ ਨਾਲ ਲਿਫਾਫੇ ਚ ਪਾਈ ਜਾਓ ਇਹਨਾਂ ਨੂੰ।
ओ
ਇਹ ਚ ਕੀ ਆ? ਇਹ ਲਿਫਾਫੇ ਚ ਕੀ ਆ ਜੀ, ਬਲੈਕ ਚ?
ਵੀ ਤੁਹਾਡਾ ਸਮਾਨ।
ਅੱਛਾ ਅੱਛਾ, ਪਹਿਲਾਂ ਮੇਰਾ ਦਿਖਾਉਣ ਬੈਠੀ ਆ, ਦੇਖ ਲੈ, ਆਪਣਾ ਨਹੀਂ ਦਿਖਾਇਆ। ਗਲੀਨ ਗਲੀਨ ਦੇਖ ਲੈ, ਉਹਦਾ ਨਹੀਂ ਕੁਝ
ਪਤਾ ਇੱਕ ਲਿਫਾਫਾ ਲਾ ਆ ਸੀਗਾ। ਆ
ਦੇਖ ਕੇ ਕੀ ਕਰਨਾ
ਵੀ ਥੋੜੀ।
ਲੋ, ਆ ਲੋਰ ਹੈ ਇਹਦੀ।
ਸਾਨੇ? ਸਾਨੇ ਦੇਖ ਕੇ ਵੀ ਕੀ ਕਰਨਾ?
ਵਨ ਲੋਰ।
ਓ ਮਾਈ ਗॉड, ਲੈ ਫੜੀ ਮਾੜਾ ਜਿਹਾ, ਮੈਂ ਦਿਖਾਵਾਂ।
अब मैं ਖਾ ਲਿਓ।
ਆ ਦੇਖੋ ਬੱਚਿਓ, this is my ਲੋਰ। ਸੋਹਣਾ ਲੱਗਦੀ ਹੈ।
ਆ ਦੇਖੋ।
ਇੱਕ ਚੀਜ਼ ਦਿਖਾਵਾਂ
ਇਹ ਕਲਰ
ਮੈਂ ਪਾ ਕੇ ਦਿਖਾਵਾਂ
ਸਾਨੂੰ।
ਹੈ ਨਾ ਸੀਗਾ।
ਤੈਨੂੰ। ਕਲਰ ਸੋਹਣਾ ਲੱਗਦਾ ਮੈਨੂੰ, ਸੋਹਣਾ ਲੱਗਿਆ ਇਹ ਵਾਲਾ ਕਲਰ।
ਅੱਛਾ,
ਇਹ ਹੁੰਦਾ
ਹੂੰ, ਆ ਵੀ ਸੋਹਣਾ ਕਲਰ। ਇਹ ਚ ਸ਼ਾਈਨਿੰਗ ਜੀ ਸੀ, ਮੈਂ ਤਾਂ ਲੈ ਲਈ ਇਹ।
ਆਹ ਕਲਰ ਵੀ ਨਹੀਂ ਹੈਗਾ ਸੀ ਤੁਹਾਡੇ
ਆ ਦੇਖੋ ਕੀ ਕਰੀ ਜਾਂਦਾ।
ਹਾਂ, ਮੈਂ ਤਿੰਨੋਂ ਸਿਲੈਕਟਡ ਜਿਹੇ ਕਲਰ ਲਿਆਂਦੇ ਸੀਗਾ। ਦੇਖੋ,
ਡੈਡ,
ਆਹ ਕਲਰ ਤਾਂ ਮੈਂ ਕਿਹਾ ਸੀਗਾ, ਮੈਂ
ਆ ਵੀ ਸੋਹਣਾ,
ਮੈਂ
ਆਹ ਲੈ ਲਓ।
ਇਹ ਵੀ ਸੋਹਣਾ ਹੈਗਾ।
ਫਿਰ ਇੱਥੇ ਤੱਕ ਆਂਦਾ ਦੇਖਿਆ।
ਇਹ ਤਾਂ ਸਾਰੇ ਹੀ ਆ ਜਾਣਗੇ ਚ। ਆ ਵੀ ਸੋਹਣਾ ਕਲਰ। ਇਹ ਕਿਸੇ ਵੀ ਉਹ ਲਾਈਟ ਜੀ ਟੀ-ਸ਼ਰਟ ਨਾਲ ਆਰਾਮ ਨਾਲ ਪੈ ਸਕਦੀ ਆ।
ਹਮ, ਲੈ ਉਹ ਦੇਖ ਫਤਿਹ ਦੇ।
ਸੋਹਣਾ ਹੈਗਾ। ਐਕਸਲ ਨਾ ਕੱਪੜਾ ਵੀ ਸੋਹਣਾ ਨਾ, ਦੇਖੀ ਡੱਬੀਆਂ ਜਿਹਾ ਕੱਪੜਾ ਆ ਦੇਖ,
ਕੁੜੀ ਬਣ ਗਿਆ।
ਨਹੀਂ, ਕੱਪੜਾ ਸੋਹਣਾ ਇਹਦਾ।
ਹੱਥ ਸਾਈਡ ਕਰ ਲੈਂਦੀ।
ਡੱਬੀਆਂ ਜਿਹੀਆਂ ਨੇਗੇ ਕੱਪੜੇ 'ਚ।
ਹੂੰ,
ਉਹ ਕੱਪੜਾ ਹੋਰ ਆ, ਉਹ ਹੋਰ ਆ, ਇਹ ਹੋਰ ਆ। ਤਿੰਨੋਂ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਨੇਗੇ।
ਤਿੰਨੇ ਹੋਰ ਨੇ। ਆ ਇਹਦੀਆਂ ਟੀ-ਸ਼ਰਟਾਂ ਨੇ।
ਤਿੰਨੋਂ ਸੀਗੇ ਮੇਰੇ ਲੋਰਾਂ।
ਆ ਦੇਖੋ ਟੀ-ਸ਼ਰਟ।
ਹਾਂ,
ਟੀ-ਸ਼ਰਟਾਂ ਵੀ ਸੋਹਣੀਆਂ ਨੇਗੀਆਂ। ਦੇਖੋ ਐਸ ਟੀ-ਸ਼ਰਟਸ ਮਾਈ।
ਪੰਛੀ ਬਣਿਆ ਹੋਇਆ।
पंछी बनूं उड़ती फिरूं मस्त गगन में, आज मैं आजाद हूँ फतेह के वतन में।
ਪਿੱਛੇ ਵੀ ਬੈਕ ਵੀ ਆ ਨਾ।
हाँ, बैग भी है। अरे ਪਿੱਛੇ ਵੀ ਪੰਛੀ ਬੈਠਾ। ਸੋਹਣੀਆਂ ਸੀਗੀਆਂ।
ਰਾਈਜ਼ ਅਗੇਨ ਐ ਲਿਖਿਆ ਹੈ, ਰਾਈਜ਼ ਅਗੇਨ।
ਹੂੰ, ਆਹ ਸੋਹਣਾ ਕਲਰ ਦਾ
ਮੇਰਾ ਤਾਂ ਕੁਛ ਲਿਆਏ ਹੋਏ ਹੋ।
ਤੇਰੇ ਵਾਸਤੇ। ਆਹਾ, ਇਹ ਸਿਰ ਤੇ ਟੰਗੀ ਹੈਗੀ।
ਪਾ ਦੋ ਇਹਨਾਂ ਨੂੰ ਤਾਂ ਮੇਰੀਆਂ ਬੈਗ 'ਚ, ਇਹਨੂੰ ਪਾ ਦੇ ਬੈਗ 'ਚ, ਇੱਕ ਲਿਫਾਫਾ ਬੈਗ 'ਚ।
ਮੈਂ ਮਾਈ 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 ਮਾਈ।
ਮੈਂ ਖਾਂਦਾ ਨਹੀਂ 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 ਨਹੀਂ।
ਮੈਨੂੰ ਤਾਂ ਆਇਆ ਵੈਸੇ ਕਿ ਮੈਂ ਪਾ ਕੇ ਦਿਖਾਵਾਂ, ਮੈਂ ਮੈਨੂੰ ਐ ਦਿਖਾਉਣਾ ਵਧੀਆ ਨਹੀਂ ਲੱਗਦਾ।
ਚਲੋ ਮਾੜਾ ਜਿਹਾ ਐਂ ਦਿਖਾ ਦੇ, ਖੋਲ ਕੇ ਨਾ ਦਿਖਾਈ ਚਾਹੇ, ਐਂ ਦਿਖਾ ਦੇ।
ਠੀਕ ਆ। ਇੱਕ ਤਾਂ ਆ ਸੂਟ ਆ ਮੇਰਾ, ਪਲਾਜ਼ੋ ਨਾਲ, ਦੁਪੱਟਾ ਨਾਲ, ਪੂਰਾ ਸੂਟ।
ਦੇਖ ਲਓ ਇਹਦਾ ਗਾਇਸ। ਹੁਣ ਹੁਣ ਨਹੀਂ ਅਸੀਂ ਇਹਦੇ ਇੰਟਰਫੇਅਰ ਨਹੀਂ ਕਰਦੇ ਹੈਗੇ ਸੂਟਾਂ 'ਚ।
ਆ ਦੇਖੋ।
ਤੇ ਇੱਕ ਮਾਈ suit, coat suit,
Coat suit ਨਹੀਂ, cord suit, cord.
cot coat coat suit, coat suit ਹੁੰਦਾ ਗਾ, ਤੂੰ ਮੈਨੂੰ ਵੀ ਭੁਲਾਈ ਜਾਂਦਾ।
ਮੈਨੂੰ ਆਉਂਦਾ ਮੈਨੂੰ ਵੀ ਨਹੀਂ ਹੈਗਾ ਵੀ ਕਿਹੜਾ ਸੂਟ ਹੁੰਦਾਗਾ। ਕੌਰਡ ਸੂਟ ਹੁੰਦਾ, C O R D, cord, cord set.
ਆ ਦੇਖੋ, ਇਹ ਸਾਰਾ ਕੱਢਿਆ ਹੋਇਆ ਹੈਗਾ, ਹੈਵੀ ਹੈਗਾ।
ਡੈਡ
ਹੂੰ ਕੋਡ ਸੈੱਟ।
ਆ ਪਲਾਜ਼ੋ ਪਲਾਜ਼ੋ ਕੱਢਿਆ ਹੋਇਆ ਆ, ਸ਼ਰਟ ਕੱਢੀ ਹੋਈ ਆ। ਇਹ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਇਹ ਸਪੈਸ਼ਲ ਉੱਤੇ ਪਾਣਾ ਮੈਂ।
ਹਾਏ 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 ਹਾਏ। ਖੋਲ ਕੇ ਨਹੀਂ ਦਿਖਾਉਂਦੀ ਇਹ, ਕਿਉਂਕਿ ਜੇ ਖੋਲ ਕੇ ਦਿਖਾਤਾ ਫਿਰ ਇਹਦਾ ਸਰਪ੍ਰਾਈਜ਼ ਖਰਾਬ ਹੋ ਜਾਊਗਾ ਸੂਟਾਂ ਦਾ।
ਇੱਕ ਸੂਟ ਹੋਰ ਮੈਂ ਪਾਇਆ ਹੋਇਆ, ਮੈਨੂੰ ਐ ਲੱਗੂਗਾ ਮੈਂ ਪਾ ਲਿਆ ਦੁਬਾਰਾ ਪਹਿਲਾਂ, ਫਿਰ ਐ ਨਹੀਂ ਹੋਣਾ ਹੈਗਾ। ਵਾਹ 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 ਵਾਹ। ਇੱਕ ਸੂਟ ਆ ਵਾਲਾ,
ਆਹ ਦੇਖੋ ਜੀ, ਇੱਕ ਆਹ ਵਾਲਾ ਸੂਟ ਆ, ਕਢਾਈ ਕਢੂਈ ਇਹਦੀ।
ਇਹ ਹੈਂਡ ਵਰਕ ਦਾ ਸਾਰਾ ਕੱਢਿਆ ਹੋਇਆ। ਇਹ ਵੀ ਪਲਾਜ਼ੋ ਸੂਟ
ਕੱਲ ਵਾਲੇ ਬਲੌਗ 'ਚ ਦੇਖ ਲਿਓ ਗਾਇਸ ਤੁਸੀਂ, ਇਹ ਕੱਢ ਕੱਢ ਕੇ ਦਿਖਾਏ ਹੋਏ ਸੀਗੇ ਉੱਥੇ। ਕੱਲ ਵਾਲੇ ਬਲੌਗ 'ਚ ਇਹ ਸਾਰੇ ਪਏ ਹੋਣਗੇ ਸੂਟ ਉੱਥੇ, ਪਛਾਣ ਲਿਓ ਵੀ ਕਿਹੜਾ ਸੂਟ ਹੈਗਾ।
ਆ, ਇਹ ਹੈਂਡ ਵਰਕ ਕੀਤਾ ਹੋਇਆ। ਨਹੀਂ ਨਹੀਂ, ਦੇਖਿਓ ਨਾ ਤੁਸੀਂ, ਧਿਆਨ ਨਾ ਕਰਿਓ। ਇਹਦੇ ਨਾਲ ਦੁਪੱਟਾ ਵੀ ਹੈਗਾ, ਠੀਕ ਹੈ।
ਮੈਂ ਦੱਸਤਾ ਹੋਣਾ ਤਾਂ ਦੇਖਣਗੇ। ਫਤਿਹ
ਆ ਪਹਿਲਾਂ ਦੱਸ ਦਿੰਦੇ, ਹੁਣ ਤਾਂ ਦੇਖ ਲੈਂਦੇ।
ਪੂਰਾ ਸੂਟ ਇਹ ਹੈਗਾ। ਤਿੰਨ ਹੋ ਗਏ।
ਨਹੀਂ ਹੋਏ।
ਹਜੇ ਹੋਰ ਵੀ ਆ। ਫਤਿਹ ਗੁਰਲੀਨ ਆਪਦੇ ਸੂਟ ਦੇਖ ਲੈ ਕਿੰਨੇ ਲੈ ਕੇ ਆਈ ਹੈਗੀ, ਤੇਰੇ ਵਾਸਤੇ ਇੱਕ ਵੀ ਨਹੀਂ ਲੈ ਕੇ ਦਿੱਤਾ।
ਆਪਣੇ ਮੇਰੇ ਫੋਨ ਤਾਂ ਬਈ
ਵਿਚਾਰੇ ਬੱਚੇ, ਵਿਚਾਰੇ ਬੱਚੇ, ਕੋਈ ਨਾ ਬੱਚੇ।
ਇੱਕ ਮੈਂ ਆ ਲੈ ਕੇ ਆਇਆ, ਦੇਖੋ।
ਮੈਂ ਆਹ ਖਾ ਲਿਆ
ਆ ਇਹ ਕਲਰ ਮੈਂ ਕਿਹਾ ਸੀ ਇਹਨੂੰ, ਮੈਂ ਲੈ ਲੈ ਕਲਰ ਸੋਹਣਾ ਲੱਗਦਾ।
ਇਹ ਕਲਰ ਮੈਂ ਪਾਇਆ ਨਹੀਂ ਕਦੇ, ਮੈਨੂੰ ਸੋਹਣਾ ਨਹੀਂ ਲੱਗਦਾ ਇਹ ਕਲਰ, ਵਧੀਆ ਜਮੀ ਬਿਲਕੁਲ
ਲੈ
ਆ ਪਾਇਆ ਤਾਂ ਹੋਇਆ ਇਹਦੇ
ਪਸੰਦ ਨਹੀਂ।
ਆ ਜਿਹੜਾ ਪਾਇਆ ਹੋਇਆ ਰੰਗ ਇਹੀ ਰੰਗ ਆ,
ਰੰਗ ਦਾ।
ਨਹੀਂ, ਇਹ ਤਾਂ ਊਂ ਹੀ- ਇਹ ਵੀ ਤਾਂ ਹੀ ਦਵਾਇਆ ਸੀ।
ਫੇਰ ਸੋਹਣਾ ਲੱਗਦਾ,
ਤੇ ਆ ਮੈਂ ਪੈਂਟ ਲਈ ਆ, ਆ ਮੈਂ ਟੌਪ ਲਈ ਆ, ਦੋਨੇ ਹੀ ਚੀਜ਼ਾਂ,
ਤੇ ਮੈਂ ਖਾ ਲਿਆ।
ਸੋਹਣਾ ਲੱਗਦਾ।
Pant top.
Guys ਇੰਨੀ Shopping ਕਰੀ ਆ ਕੱਲੀ ਨਹੀਂ, ਆਪਦੇ ਇਹਦੇ ਸੂਟ ਤਾਂ ਹੈਗੇ ਨੇ ਇੰਨੇ ਮਹਿੰਗੇ ਮਹਿੰਗੇ।
ਇਹ
ਫਤਿਹ
ਮੈਂ ਜਸ ਵਾਲੇ ਦਾ ਮੈਂ ਖਾ ਲਿਆ।
ਇਹ ਹਜੇ ਨਾ ਮੈਂ
ਆਹੋ ਆ ਰੋਟੀ ਪਈ ਆ ਮੂਹਰੇ ਤੇਰੀ, ਪਏ ਬਾਅਦ ਚ ਖਾਈ ਇਹਨੂੰ।
ਹਜੇ ਨਾ ਇਹ ਹਜੇ ਮੈਂ ਪਾ ਕੇ ਦੇਖੂੰਗੀ ਵੀ ਫਿਟਿੰਗ ਵਗੈਰਾ ਸਹੀ ਨੇ, ਸੈੱਟ ਨੇਗੇ। ਜੇ ਨਾ ਸੈੱਟ ਹੋਏ ਫਿਰ ਉਹਨੂੰ ਚੇਂਜ ਕਰਕੇ ਲੈ ਕੇ ਆਵਾਂਗੇ। ਚਾਰ ਪੰਜ ਦਿਨਾਂ ਬਾਅਦ ਆਪਾਂ ਫੇਰ ਜਾਣਾਗਾ। ਆਈ ਨਹੀਂ ਪਤਾ ਫਿਰ ਇੱਕ ਅੱਧਾ ਪੀਸ ਹੋਰ ਪਸੰਦ ਆ ਜਾਏ, ਫਿਰ ਉਹ ਵੀ ਆਪਾਂ ਲੈ ਕੇ ਆਵਾਂਗੇ।
ਅੱਛਾ ਨਾਲ ਤੇਰੇ ਕੌਣ ਕੌਣ ਜਾਣਗੇ ਹੋਰ?
ਵੈਸੇ ਮੈਂ ਹੋਰ ਵੀ ਲੈ ਕੇ ਆਉਣੇ ਸੀਗੇ। ਮੈਂ ਆਪਾਂ ਦੋਨੇ ਆ ਆਪਾਂ
ਅੱਛਾ ਆਪਾਂ ਦੋਨੇ, ਮਹਾਂ ਪਤਾ ਨਹੀਂ ਹੋਰ ਕੌਣ ਕੌਣ ਜਾਣਗੇ ਨਾਲ, ਜਿਹੜੀ ਆਪਾਂ ਆਪਾਂ ਕਹੀ ਜਾਂਦੀ ਹੈਗੀ।
ਉਹ ਫਿਰ ਜੇਬ ਖਰਚੇ ਵਾਲੇ ਦੇ ਨਾਲ ਚਾਹੀਦਾ ਨਾ।
ਜੇਬ ਨੂੰ ਕਿ ਤੇਰੇ ਹੁਣ ਤਾਂ ਤੇਰੀ ਵੀ ਕਮਾਈ ਹੋਣ ਲੱਗੀ ਭਾਈ ਬੁਟੀਕ ਦੀ, ਸਾਨੂੰ ਦੇ ਦਿਆ ਕਰ ਪੈਸੇ ਪੂਸੇ ਉਹਦੇ ਵਿੱਚ ਦਬਾ ਦਿਆ ਕਰ ਸਾਨੂੰ ਪਹਿਲੀ ਕਮਾਈ ਚੋਂ ਆਪਦੀ ਚੋਂ।
ਕੋਈ ਨਾ,
ਜੇ ਅਸੀਂ
ਮੈਨੂੰ ਇੱਕ ਸੈੱਟ ਕਰਾ, ਮੈਨੂੰ ਇੱਕ ਪੈਂਟ ਸੈੱਟ ਕਰਾ ਦੇ, ਪੈਂਟ ਟੀ ਸ਼ਰਟ ਉਹ ਸ਼ਰਟ
ਦਵਾਤੇ ਸੀਗੇ, ਦਵਾਤੇ ਸੀਗੇ,
ਮੇਰੇ ਕੀ ਲੱਗਣਾ
ਹਨਾ ਕਰੀ ਨਾ।
ਤੇਰੇ ਵਾਸਤੇ ਦਵਾਏ ਸੀ।
ਗਲੀ ਤੈਨੂੰ ਕੀ ਕਰਵਾਉਣਾਗਾ, ਤੈਂ ਕੀ ਕਰਵਾਉਣਾ ਮੰਮੀ ਦੀ ਪਹਿਲੀ ਕਮਾਈ ਚੋਂ?
ਇੱਕ ਤਾਂ ਸ਼ਲਾਰਾ
ਸ਼ਲਾਰਾ ਆ, ਸ਼ਰਾਰਾ ਹਾਂ,
ਸ਼ਰਾਰਾ, ਹੋਰ ਇੱਕ ਹੋਰ ਸੀ, ਇੱਕ ਪਲਾਜ਼ੋ ਸੂਟ।
ਇੱਕ ਪਲਾਜ਼ੋ ਸੂਟ। ਚੱਕ ਬਾਈ ਕੁੜੀ, ਦੋ ਡਿਮਾਂਡਾਂ ਤਾਂ ਕੁੜੀਆਂ ਹੈਗੀਆਂ। ਫਤਿਹ ਸਿੰਘ ਜੀ ਤੁਸੀਂ ਕੀ ਕਰਾਉਣਾ ਮੰਮਾ ਦੀ ਪਹਿਲੀ ਕਮਾਈ ਚੋਂ?
ਪਹਿਲੀ ਕਮਾਈ ਤੋਂ
ਜੈਸ
ਅਰੇ ਕਮਾਈ ਜਾ।
ਇੱਕ ਤਾਂ ਹਨ ਐਨੇ ਵਧੀਆ ਜੇ ਬੂਟ,
ਇੰਨੇ ਵਧੀਆ ਜਿਹੇ ਬੂਟ ਕੁੜੀਆਂ ਤਿਆਰ ਰੱਖੀ।
ਇੱਕ ਤਾਂ ਹਨਾ ਫੁੱਟਬਾਲ।
ਫੁੱਟਬਾਲ,
ਹਾਂ, ਇੱਕ ਤਾਂ ਰੂਕਾ ਫੁੱਟਬਾਲ ਦਾ ਸੈੱਟ,
ਫੁੱਟਬਾਲ ਦਾ ਸੈੱਟ ਚੱਕ। ਥ੍ਰੀ
ਇੱਕ ਤਾਂ ਗੋਲ ਗੋਲ ਜਿਹਾ ਗਰਾਊਂਡ ਦਾ ਗਰਾਊਂਡ।
ਗਰਾਊਂਡ ਕਿ ਗਾਊਂ ਗਰਾਊਂਡ ਗਰਾਊਂਡ ਮਾਮਾ ਕਿੱਥੋਂ ਲੈ ਕੇ ਦੂੰ ਤੈਨੂੰ?
ਹਾਂ,
ਗਰਾਊਂਡ ਤਾਂ ਬਾਹਰੋਂ ਮਿਲ ਮਿਲੂਗਾ,
ਮੈਂ ਮਾਮੇ ਦਾ ਕਲੀਅਰ ਨਾ ਪਊਗਾ।
ਖਰੀਦਣਾ ਪਊ ਕੁੜੀਆ ਤੈਨੂੰ। ਚੱਕ ਫੜੀ, ਇਹਦੇ ਡਿਮਾਂਡਾਂ ਤਾਂ ਬਾਹਲੀਆਂ ਵੱਡੇ ਵੱਡੀਆਂ ਨੇ।
ਇੱਕੇ ਫਰਮਾਇਸ਼ ਪੂਰੀ ਹੁੰਦੀ ਹੈ ਬਾਬਾ ਜੀ ਉਹ ਹਾਂ ਹਾਂ,
ਚਾਰ ਗਨਿਆ ਦੀਆਂ ਤਾਂ ਇਕੱਠੀਆਂ ਇੱਕ ਇੱਕ ਨਿਆ ਲਓ, ਉਹੀ ਬਹੁਤਾ। ਐਡੀ ਕਮਾਈ ਵੀ ਹੋਣ ਲੱਗੀ ਹੈ ਤੇਰੀ ਮਾਂ ਨੂੰ ਵੀ ਇੰਨੀ ਇੰਨੀ ਫਰਮਾਇਸ਼ਾਂ ਪੂਰੀਆਂ ਕਰ ਦੂੰ। ਹਾਂਜੀ ਮੈਂ ਫਿਰ ਜੀ ਹੈ ਮੈਨੂੰ ਤਾਂ ਜੀ ਲੈਪਟਾਪ ਹੀ ਲੈ ਦਿਓ ਜੀ ਤੁਸੀਂ, ਇਹ ਬਾਹਲਾ ਤਾਂ ਮੈਂ ਤਾਂ ਕੀ ਖਰਚਾ ਕਰਾਉਂਗਾ ਜੀ, ਮੈਨੂੰ ਤਾਂ ਲੈਪਟਾਪ ਹੀ ਠੀਕ ਹੈ ਜੀ।
ਮੈਨੂੰ ਲੱਗਦਾ ਮੈਨੂੰ ਪੈਕਿੰਗ ਕਰਨੀ ਪਊਗੀ।
ਦੇਖ ਲਓ ਬੱਚਿਓ, ਮੇਰਾ ਲੈਪਟਾਪ ਨਹੀਂ ਆ ਰਿਹਾ ਅਜੇ ਤੱਕ, ਮੈਂ ਕੀ ਕਰਾਂ?
ਲੈਪਟਾਪ ਤਾਂ ਹਜੇ ਨਹੀਂ, ਬਸ ਥੋੜਾ ਟਾਈਮ ਹੋਰ ਕੱਢ ਜੋ ਫਿਰ ਲਵਾਂਗੇ।
ਦੇਖ ਲੈ ਫਤਿਹ, ਥੋੜਾ ਥੋੜਾ ਕਰਦੇ ਕਰਦੇ ਮੈਨੂੰ ਕਿਹੜਾ ਦੋ ਤਿੰਨ ਸਾਲ ਹੋ ਗਏ, ਪਤਾ ਨਹੀਂ ਮੇਰਾ ਥੋੜਾ ਕਰਾ ਹੋ।
ਪਹਿਲਾਂ ਮੈਂ ਸਕੂਟਰੀ ਲਵਾਂਗੀ, ਫਿਰ ਤੇ ਲੈਪਟਾਪ ਲਵਾਂਗੀ।
ਮੈਂ ਥੋੜੀ ਸੁਣਦਾ ਸੀ ਨਾ, ਉਹ ਜਦੋਂ ਕਹਿ ਰਹੇ ਥੋੜਾ ਟਾਈਮ ਖੜ ਜਾ, ਥੋੜਾ ਟਾਈਮ।
ਨਹੀਂ ਨਹੀਂ, ਪਤਾ ਮੈਂ ਮੈਂ
ਹਾਂ, ਜਦੋਂ ਤੂੰ ਛੋਟਾ ਜਿਹਾ ਹੁੰਦਾ ਸੀ ਫਤਿਹ, ਜਦੋਂ ਇਹ ਕਹਿਣ ਲੱਗਿਆ ਥੋੜਾ ਟਾਈਮ ਖੜ ਜਾ, ਉਦੋਂ ਤੂੰ ਐ ਨਹੀਂ ਰੁੜਦਾ ਹੁੰਦਾ ਸੀਗਾ, ਉਦੋਂ ਦੀ ਕਹਿਣ ਲੱਗਿਆ ਥੋੜਾ ਟਾਈਮ ਖੜ ਜਾ, ਥੋੜਾ ਟਾਈਮ ਖੜ ਜਾ।
ਮੈਂ ਮੈਂ ਤਾਂ ਸੁਣ ਲਓ, ਮੈਂ ਮੈਨੂੰ ਪਤਾ ਕਿਹੜੇ ਸੂਟ ਜ਼ਿਆਦਾ ਪਸੰਦ ਆ।
ਸੁਣਾ ਦਿਓ ਜੀ, ਸੁਣਾ ਦਿਓ।
ਪਹਿਲਾਂ ਤਾਂ ਵਾਈਟ ਵਾਲਾ ਸਾਰਿਆਂ ਨਾਲੋਂ ਵੱਧ, ਕੋਟ ਸੈੱਟ, ਫਿਰ ਦੂਜਾ ਗ੍ਰੀਨ ਵਾਲਾ।
ਹੂੰ ਓਕੇ ਗਾਇਸ, ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹਨੂੰ ਕੀ ਕਹਿੰਦੇ ਹੁੰਦੇ ਨੇ, ਕੋਟ ਕੋਟ ਸੈੱਟ ਕਹਿੰਦੇ ਹੁੰਦੇ ਨੇ ਕਿ ਕੋਟ ਸੈੱਟ ਕਹਿੰਦੇ ਹੁੰਦੇ ਨੇਗੇ?
ਤੀਜੇ ਤੁਹਾਨੂੰ ਨਾਲ ਕਿਹੜਾ ਸੂਟ ਮੇਰਾ ਜ਼ਿਆਦਾ ਪਸੰਦ ਆਇਆ, ਉਹ ਵੀ ਦੱਸਿਓ।
ਹਾਂ, ਸੈੱਟ ਸੂਟ ਦਿਖਾਏ ਤਾਂ ਹੈ ਨਹੀਂ, ਦੱਸਣਗੇ ਕੀ, ਬਸ ਇਦਾਂ ਹੀ ਦਿਖਾਏ ਨੇਗੇ, ਤੈਅ ਲੱਗੀ ਹੋਈ।
ਮੇਰਾ
ਠੀਕ ਆ ਗਾਇਸ, ਤਿਆਰੀ ਫੇਰੀ ਕਰਦੇ ਹਾਂ ਹੁਣ ਅਸੀਂ ਜਾਣ ਦੀ ਹਨਾ, ਕਿਉਂਕਿ ਜਾਣਾ ਵੀ ਹੈਗਾ ਹੁੰਦੇ ਆਂਗੇ ਫਿਰ ਉਦੋਂ ਬਾਅਦ ਦੇ ਵਿੱਚ।
ਰੈਡੀ ਹੁੰਨੇ ਆ ਤੇ ਆਪਾਂ ਨਾਭੇ ਤੋਂ ਸੂਟ ਵੀ ਲੈ ਕੇ ਆਉਣੇ ਨੇਗੇ, ਹੁਣ ਜਾ ਰਹੇ ਆਂਗੇ ਉੱਥੇ, ਮੈਂ ਪੰਜਾਬੀ ਸੂਟ ਲੈ ਕੇ ਆਉਂਗੀ, ਇਧਰੋਂ ਮੈਂ ਦੂਸਰਾ।
ਹੂੰ ਹਜੇ ਹੋਰ ਆ ਸੂਟ ਕੱਲ ਤਾਂ ਹਜੇ ਇੰਨੇ ਪਏ ਨੇ ਕਿ ਲਿਆਂਦੇ, ਇਹਨਾਂ ਦੇ ਕੀ ਕਰੋਗੇ?
ਹਾਂ,
ਉਹ ਰੌਕਸੀ ਦੇਖਦੇ ਕਹਿੰਦੀ ਮੇਰੇ ਵਾਸਤੇ ਕੀ ਲਿਆਂਦਾ।
ਨਹੀਂ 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 ਜੀ, ਇੱਕ ਦੋ ਕੇ ਲਵਾਂਗੀ ਬਸ।
ਕਿਉਂ ਰੌਕਸੀ, ਕੁਛ ਨਹੀਂ ਆਇਆ ਤੇਰੇ ਵਾਸਤੇ?
ਰਕਸ ਰਕਸ ਹਨਾ ਕੱਲ ਕੁਛ ਲਿਆਇਆ ਸੀ।
ਕੱਲ ਨੂੰ ਕੀ ਲਿਆਂਦਾ ਸੀ?
ਅਕਸਰ ਹਨਾ ਦੂਸਰੇ ਡੌਗੀ ਦਾ ਖਾਣਾ ਖਾ ਰਿਹਾ ਸੀ।
ਰੁਕ ਗਏ
ਅੱਛਾ, ਡੌਗੀ ਦਾ ਖਾਣਾ ਖਾ ਗਈ ਸੀ ਕੱਲ ਗਾਇਸ, ਰੌਕਸੀ ਕਿਸੇ ਦਾ ਖਾਣਾ ਖਾ ਗਈ ਸੀ, ਇਸ ਕਰਕੇ ਇਹਦੇ ਕੁੱਟ ਵੀ ਪਈ ਸੀਗੀ।
ਫਿਰ ਅਸੀਂ ਇਹਦਾ ਨਾਮ ਰੱਖਤਾ ਸੀ ਲੋਕੋ ਰੋਟੀ,
ਲੋਕੋ ਰੋਟੀ, ਇਹ ਕਿਹੜਾ ਨਾਮ ਹੋਇਆ ਲੋਕੋ ਰੋਟੀ?
ਫੇਰ ਨੂੰ ਡੈਡ ਡੈਡ ਫਿਰ ਆਪਾਂ ਨੇ ਹਨਾ ਖੇਲਦੇ ਖੇਲਦੇ
ਲੋਕਾਂ ਦੀ ਰੋਟੀ ਖਾਣ ਵਾਲੀ।
ਅੱਛਾ, ਲੋਕਾਂ ਦੀ ਰੋਟੀ ਖਾਣ ਵਾਲੀ ਡੌਗੀ ਨੂੰ ਕਹਿੰਦੇ ਹੁੰਦੇ ਨੇ ਲੋਕੋ ਰੋਟੀ। ਦੇਖ ਲਓ।
ਡੈਡ
ਹਾਂਜੀ ਡੈਡ ਦੇ ਬੱਚਿਓ,
ਦੇਖੋ ਡੈਡ ਹਨਾ ਕੱਲ ਆਪਾਂ ਨੇ ਹਨਾ ਆਹ ਰਾਮ ਰੱਖ ਕੀ ਰਕਸੀ ਦੇ ਹਨਾ ਚੱਪੜਾ ਮਾਰ ਮਾਰ ਕੇ ਨਿੱਕਾ ਕਰਦਾ।
ਹਾਂ ਰੌਕਸੀ, ਦੇਖ ਲਓ ਆਹ ਕੁਛ ਚੱਲਦਾਗਾ। ਚਲੋ ਠੀਕ ਹੈ ਗਾਇਸ, ਹੁਣ ਤਿਆਰ ਹੁੰਨੇ ਹੈਗੇ ਤੇ ਤਿਆਰ ਹੋ ਕੇ ਚੱਲਦੇ ਹੈਗੇ ਨਾਭੇ, ਤੇ ਫਿਰ ਤੁਹਾਨੂੰ ਦਿਖਾਉਣਾ ਕਿ ਵੀ ਨਾਭੇ 'ਚ ਕੀ ਕੁਛ Shopping ਕਰਦੇ ਨੇਗੇ। ਮੈਂ ਤਾਂ ਰੈਡੀ ਹੋ ਗਿਆ ਹੈਗਾ ਤੇ ਮਿਸਿਸ ਵੀ ਰੈਡੀ ਨੇਗੇ, ਮੈਂ ਜਾ ਰਹੇ ਹਾਂ ਅਸੀਂ ਹੁਣ ਨਾਭੇ। ਚੱਲੀਏ ਜੀ। ਆ ਦੇਖੋ, ਇਹ ਬਣਾ ਮੇਰਾ ਪ੍ਰੋਟੀਨ, ਵੈਰੀ ਗੁੱਡ।
ਪ੍ਰੋਟੀਨ।
ਇਹ ਤੋਂ ਬਾਅਦ ਚ ਪਾਉਣੇ ਹੁੰਦੇ ਹੈਗੇ ਇਹਦੇ ਚ ਪ੍ਰੋਟੀਨ?
ਹਾਂ,
ਬਾਅਦ ਚ ਨਾ ਪਾਇਆ, ਪਹਿਲਾਂ ਪਾਇਆ ਕਰੋ ਪਾਣੀ ਚ, ਤਾਂ ਹੀ ਤਾਂ ਘੁਲਦਾ ਨਹੀਂ ਉਹ। ਦੇਖੋ ਤਿਆਰੀ ਹੈ ਜੀ, ਬਸ ਬਣਾ ਕੇ ਪ੍ਰੋਟੀਨ ਚੱਲਾਂਗੇ, ਰਾਸਤੇ 'ਚ ਜਾਂਦਾ ਜਾਂਦਾ ਪੀਊਂਗਾ ਮੈਂ ਭਰ ਕੇ ਭਰ ਕੇ ਭਰ ਕੇ।
ਅੱਜ ਮੈਂ ਦਵਾਈ ਲੈਣੀ ਆ, ਦਵਾਈ ਭੁੱਲ ਗਈ ਆ। ਪਰ ਕੀ ਪਾਇਆ
ਹਾਂ ਵੈਰੀ ਗੁੱਡ, ਸਿੱਖ ਗਈ ਹੁਣ ਤਾਂ ਬਣਾਉਣਾ ਇਹ, ਪਹਿਲਾਂ ਨਹੀਂ ਇਹਨੂੰ ਹੁੰਦਾ ਸੀਗਾ, ਪਹਿਲਾਂ ਤਾਂ ਵੀ ਬਣਾਉਣ ਦੇ ਬਾਰੇ ਦੇਖੀ ਫੁੱਲ।
ਬਹਾਨਾ ਸੀ, ਵਧੀਆ ਸੀਗਾ ਮੇਰੇ ਕੋਲ।
ਹਾਂ ਸ਼ੇਕ ਤਾਂ ਮੈਨੂੰ ਹਿਲਾਉਣਾ ਪੈ ਗਿਆ, ਤੇਰਾ ਤਾਂ ਕੰਮ ਉਹਨੇ ਤਾਂ ਉਨੇ ਹੀ ਰਹਿ ਗਿਆ।
ਤੜਕੇ ਤੜਕੇ ਕਣੀਆਂ ਪੈ ਕੇ ਹਟੀਆਂ ਨੇਗੀਆਂ।
ਰੋਜ਼ ਮੀਂਹ ਆ ਜਾਂਦਾ, ਗੰਦ ਪਾ ਜਾਂਦਾ ਵਾ।
ਹੋਰ ਉਧਰ ਭਵਾਨੀਗੜ੍ਹ ਕਿ ਨਹੀਂ ਜਾਂਦੇ ਸੀਗਾ। ਹੂੰ
ਕਣੀਆਂ ਨਹੀਂ ਸੀਗੀ।
ਆ ਜਾਓ, ਭੱਜ ਜਾਓ।
ਰੋਕੀ ਨਹੀਂ ਆ ਰਹੀ, ਕਹਿੰਦੀ ਮੈਂ ਵੀ ਆਉਂਗੀ।
ਰੌਕਸੀ, ਤੈਂ ਵੀ ਜਾਣਾ ਸਾਡੇ ਨਾਲ? ਹੈਂ, ਜਾਣਾ ਤੈਂ?
ਅੱਜ ਆਪਾਂ ਮਰੂਤੀ ਚ ਨਾ ਚੱਲੀਏ।
ਚਲੋ ਗਰਮੀ ਗਰਮੀ ਹੋਣਾ ਤਾਂ ਚਲੋ।
ਹੋਰ।
ਅੱਜ ਮਰੂਤੀ ਖੜੀ ਹੈ ਦੇਖੋ ਨਾਲ, ਪਿੱਛੇ ਖੜੀ ਹੈ ਸਾਡੇ ਵਾਲੀ। ਚੱਲ ਹੁਣ ਲੇਟ ਨਹੀਂ ਹੋਏ ਆਪਾਂ?
ਬਸ ਦਵਾਈ ਤਾਂ ਲੈ ਲਾ।
ਚੱਲ ਜਲਦੀ ਕਰ, ਲੇਟ ਹੋ ਰਹੇ ਹੈਗੇ, ਬਹੁਤ ਲੇਟ ਆ। ਮੈਨੂੰ ਕਰਦੀ ਸੀ ਘੱਟ ਦੀ, ਕਹਿੰਦੇ ਲੇਟ ਆ ਲੇਟ ਆ। ਹੁਣ ਇਹਦਾ ਹੁਣ ਇਹ ਤੋਂ ਬਦਲਾ ਲੈਣੇ ਆਗੇ ਇਸ ਚੀਜ਼ ਦਾ।
ਆ ਰੋਟੀ ਨਾ ਬਣਾਉਣ ਭੇਜਦਾ ਫਿਰ ਮੈਂ ਤਿਆਰ ਸੀ।
ਕੱਲ ਛੇਤੀ ਛੇਤੀ ਲੇਟ ਆ ਬਾਈ, ਲੇਟ ਆ ਗਏ, ਛੇਤੀ ਚੱਲ।
ਲੇਟ ਮੈਂ ਵੀ। ਚੱਲ ਗੱਡੀ ਤੇ ਕੱਢ, ਗੱਡੀ ਕੱਢ।
ਚਲੋ ਠੀਕ ਹੈ ਗਾਇਸ, ਕਰਦੇ ਆਂ ਗੱਡੀ ਤੇ ਚੱਲਦੇ ਆਂਗੇ ਨਾਭੇ। ਨਾਭੇ ਚੱਲ ਕੇ ਤੁਹਾਨੂੰ ਦਿਖਾਉਣੇ ਵੀ ਕੀ ਕੁਛ ਇਹਨਾਂ ਨੇ ਕਰਨਾ ਗਾ ਉੱਥੇ, ਕੀ ਕੰਮ ਕਰਨੇ ਇਹਦੇ। ਚਲੋ ਗਾਇਸ ਚੱਲੀਏ, ਨਹੀਂ ਤਾਂ ਨਿਕਲਣਾ ਹੀ ਨਹੀਂ ਹੈਗਾ ਜਿੰਨਾ ਟਾਈਮ ਹੈ। ਗੱਡੀ ਨਾ ਕੱਢਾਂ ਬਾਹਰ, ਜਦੋਂ ਗੱਡੀ ਕੱਢ ਕੇ ਖੜਾ ਲਈ ਫਿਰ ਭੱਜੀ ਆਊਗੀ। ਆਜੋ ਵੀ ਆਜੋ, ਜਿਹਨੇ ਨਾਭੇ ਜਾਣਾ ਆਜੋ ਆਜੋ ਆਜੋ। ਰੌਕਸੀ ਪਰਾਂ ਹੋ ਜਾ ਓਏ, ਥੱਲੇ ਆ ਜਾਏਗੀ ਬਾਵਲੀ ਪੂਛ। ਤੇ ਹੁਣ ਆਊਗੀ ਗਾਇਸ, ਦੇਖਿਓ ਭੱਜੀ ਭੱਜੀ ਨਿਕਲੀ ਬਾਹਰ। ਆ ਗਈ ਆ ਭਾਈ, ਆ ਗਈ ਆ। ਵਾਹ ਗੁਰੂ ਵਾਹ ਗੁਰੂ, ਕਿੰਨਾ ਟਾਈਮ ਲਾਤਾ।
ਮੈਨੂੰ ਐਂ ਦੱਸੋ, ਹੁਣ ਚਾਬੀ ਫੜਾ ਕੇ ਜਾਈਏ ਕਿ ਬੱਚੇ ਬਿਲਕੁਲ ਮੁੜਨਾ ਕਿੱਥੇ ਖੜ ਜੋ।
ਬਸ ਆ ਜਾਗੇ ਉਦੋਂ ਤਾਂ, ਇੰਨਾ ਟਾਈਮ ਕਿੱਥੇ ਆਪਾਂ ਨੇ ਕੋਲ। ਮੈਂ ਕਹਣਾ ਟਾਕੀ ਤੂੰ ਲਾਉਂਦੀ ਜਾਂਦੀ ਜਾਂਦੀ ਉਹ ਲਾ ਲਈ, ਇੰਨੀ ਕਾਹਲੀ ਆ ਸਾਨੂੰ।
ਬਾਹਲੀ ਕਾਹਲੀ ਤੈਨੂੰ ਤਾਂ
ਦੇਖ ਲਾ, ਟਾਕੀ ਵੀ ਨਹੀਂ ਲਾਉਣ ਦਿੱਤੀ ਅੱਜ ਤਾਂ ਇਹਨੂੰ।
ਬਾਹਲੀ।
ਹਾਂ ਹੁਣ ਦੱਸੋ ਕੀ ਕੀ ਕੰਮ ਕਰਨੇ ਤੇਰੇ ਜਿਹੜੇ ਇੱਥੇ ਕਰਨੇ ਨੇਗੇ?
ਕੰਮ ਤਾਂ ਬਸ ਕੀ ਹੈਗਾ, ਬਸ ਇੱਕ ਤਾਂ ਲੈਣੀਆਂ ਨੇ ਮੈਂ ਚੱਪਲਾਂ
ਔਕਾ ਸੈਕੰਡ ਸੈਕੰਡ ਵਨ
ਘਰੇ ਪਾਉਣ ਨੂੰ। ਸੈਕਿੰਡ ਬੁਟੀਕ ਦਾ ਕੰਮ ਹੈਗਾ, ਕਸਟਮਰ ਆ ਰਹੇ ਨੇ ਤਾਂ ਹੀ ਜਾ ਰਹੇ, ਨਹੀਂ ਤਾਂ ਲੋੜ ਹੀ ਨਹੀਂ ਸੀ ਅੱਜ ਜਾਣ ਦੀ, ਉਹੀ ਕਰਕੇ ਔਖਾ ਸੀਗਾ।
ਬੁਟੀਕ ਕਾ ਕੰਮ ਹੈ। ਹੂੰ ਔਕਾ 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 ਨੈਕਸਟ।
ਇੱਕ ਇੱਕ ਮੈਂ ਦੋ ਕੁ ਸੂਟ ਦੇਖਣੇ ਨੇ ਆਪਦੇ ਵਾਸਤੇ।
ਆਪਦੇ ਵਾਸਤੇ ਹਜੇ ਸੂਟਾਂ ਦੀ ਕਸਰ ਹਾਂ।
ਹਾਂ। ਹਾਂ,
ਆਹ ਕੀ ਗੱਲ ਬਣੀ? ਕੱਲ ਤਾਂ ਚਾਰ ਸੂਟ ਲਿਆਂਦੇ ਨੇ ਹਜੇ ਤਾਂ।
ਕਿਉਂ ਫਿਰ ਮੈਂ ਲੈ ਨਹੀਂ ਸਕਦੀ ਨਾ, ਜੇ ਪਸੰਦ ਆਏ ਵੀ ਤਾਂ ਸਿੰਪਲ ਜਿਹੀ ਲੈਣੇ ਨੇਗੇ।
ਹਾਏ ਹਾਏ ਓ ਰੱਬਾ, ਸਿੰਪਲ ਹੋਣ ਜਿਹੇ ਘੈਂਟ ਹੋਣ ਜਿਹੇ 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 ਮਰਜ਼ੀ ਹੋਣ, ਸੂਟ ਤਾਂ ਸੂਟ ਹੀ ਹੁੰਦੇ ਨੇਗੇ।
ਚਲ ਕੋਈ ਨਾ, ਦੇਖਾਂਗੇ ਟਾਈਮ ਤੇ ਦੇਖਾਂਗੇ ਤਾਂ।
ਚੱਲ ਇਹ ਤਾਂ ਕਹਦੇ ਤੂੰ ਕੈਂਸਲ ਹੈ, ਤਾਂ ਮਜ਼ਾਕ ਕਰਦੀ ਸੀ ਮੈਂ। ਕਹਿ ਦੇ ਕਹਿ ਦੇ ਕਹਿ ਦੇ ਵੀ ਮਜ਼ਾਕ ਕਰਦੀ ਸੀ।
ਚੱਲ ਮਜ਼ਾਕ ਕਰਦੀ ਸੀ, ਰੱਖ ਦੇਣੀ ਆ ਤੇਰਾ ਵੀ, ਤੂੰ ਕੀ ਯਾਦ ਰੱਖੇਂਗਾ।
ਚੱਲ ਸ਼ੁਕਰ ਹੈ ਸ਼ੁਕਰ ਹੈ, ਹਾਂ ਸ਼ੁਕਰ ਹੈ ਗਾਇਸ।
ਹਾਂ, ਮਜ਼ਾਕ ਕਰਦੀ ਸੀ।
ਚਲੋ ਠੀਕ ਹੈ ਜੀ, ਹੁਣ ਇਹਨੂੰ ਲੈ ਕੇ ਚੱਲਦੇ ਆਂਗੇ ਤੇ ਹੁਣ ਪਹੁੰਚਦੇ ਆਂਗੇ ਛੇਤੀ ਛੇਤੀ ਅਸੀਂ ਨਾਭੇ, ਕਿਉਂਕਿ ਅੱਗੇ ਵੇਟ ਕਰ ਰਹੇ ਹੋਣਗੇ ਕਸਟਮਰਾਂ ਨੇ। ਨਾਭੇ ਸਾਡੇ ਕੋਲ ਪਹੁੰਚਣਾ ਗਾ ਉੱਥੇ ਸੂਟ ਸਾਡੇ ਇਹਨਾਂ ਦਵਾਨੇ ਬੁਟੀਕ ਦਾ ਇਹਦਾ ਕੰਮ ਆ ਜਿਹੜਾ ਉਹ ਆਪਦਾ ਕਰਨਾ ਗਾ ਇਹਨਾਂ ਨੇ। ਤੇ ਨਾਭੇ ਪਹੁੰਚ ਕੇ ਇਹਨਾਂ ਦਾ ਕੰਮ ਕਾਰ ਕਰਾ ਕੇ ਫਿਰ ਲੈ ਕੇ ਸਮਾਨ ਸਮੂਨ ਫਿਰ ਆਉਣੇ ਵਾਪਸ ਜੀ। ਦਿਖਾਉਣੇ ਤੁਹਾਨੂੰ ਵੀ ਕੀ ਕੁਛ ਲੈਂਦੇ ਨੇ ਫਿਰ ਇਹ।
ਕੀ ਕੁਛ ਸਰ ਮੈਨੂੰ Shopping ਕਰਾਉਂਦੇ ਨੇ।
ਹਾਏ Shopping ਦਾ ਨਾਂ ਨਹੀਂ ਲੈਣਾ ਹੁਣ ਮੁੜ ਕੇ, ਕੱਲ ਕਰਾ ਕੇ ਹਟਿਆ ਹਜੇ।
ਅੱਛਾ ਨਹੀਂ, ਚੱਲ ਥੋੜੀ ਜਿਹੀ ਕਰੂੰਗੀ ਬਾਅਦ।
ਲਓ ਜੀ ਗਾਇਸ, ਪਹੁੰਚ ਗਏ ਹੈਗੇ ਆਪਾਂ। ਬਸ ਗੱਡੀ ਪਾਰਕ ਕਰਕੇ ਚੱਲਦੇ ਆਂਗੇ, ਇਹਨਾਂ ਦਾ ਕਰਾਉਣੇ ਆਂਗੇ ਕੰਮ ਸ਼ੰਮ ਸਾਰੇ।
ਜਿੰਨੇ ਵੀ ਹੈਗੇ ਨੇ ਕੰਮ ਖਾਸੇ ਨੇ ਅੱਜ ਸਾਨੂੰ ਨਾਭੇ ਦੇ ਬਹੁਤ ਕੰਮ ਨੇ, ਬੱਚਿਆਂ ਵੇਲੇ ਨੂੰ ਮੁੜਨਾ ਵੀ ਪਊਗਾ ਆਪਾਂ ਨੂੰ।
ਹੂੰ ਕੰਮ ਕਈ ਨੇ, ਕਸਟਮਰ ਵੀ ਇਹਨਾਂ ਦੇ ਆਉਣ ਵਾਲੀ ਹੋਣੇ ਹੈਗੇ। ਬਸ ਇਹਨਾਂ ਨੂੰ ਮੈਂ ਮੂੰਹ ਸਿਰ ਜਿਹਾ ਇਹਨਾਂ ਦਾ ਕਰਾ ਕੇ ਸਿੱਧਾ, ਮਤਲਬ ਕਿ ਜਿਹੜੇ ਤੇਰੇ ਕੰਮ ਦਾ ਮੂੰਹ ਸਿਰ ਹੈਗਾ ਉਹ ਕਰਾ ਕੇ ਸਿੱਧਾ ਜਾ।
ਮੂੰਹ ਸਿਰ ਮੈਂ ਕਿਤੇ ਪਹਿਲਾਂ ਮੈਨੂੰ ਪਾਰਲਰ ਤੇ ਲੈ ਕੇ ਜਾਊਗਾ।
ਨਹੀਂ, ਸੁਣ ਲਓ ਸੁਣ ਲਓ, ਵੱਡੀਆਂ ਵੱਡੀਆਂ ਡਿਮਾਂਡਾਂ ਹੁੰਦੀਆਂ ਨੇ ਅੱਜ ਕੱਲ, ਅੱਜ ਕੱਲ ਕੁਝ ਜ਼ਿਆਦਾ ਹੋਣ ਲੱਗ ਗਈਆਂ।
ਨਹੀਂ ਨਹੀਂ, ਚਲੋ।
ਹੂੰ ਆਜੋ। ਲਓ ਜੀ ਗਾਇਸ, ਬਾਜ਼ਾਰ ਖਚਾ ਖਚ ਭਰਿਆ ਪਿਆ ਹੈਗਾ। ਹਾਂਜੀ, ਦੇਖ ਲਓ, ਸੌਫਟ ਜਿਹੀ ਹੈਗੀ
ਨਹੀਂ, ਉਹ ਵੀ ਵਧੀਆ ਹੁੰਦੀ ਆ, ਪਹਿਲਾਂ ਮੈਂ ਪਾਈ ਆ ਉਹ ਵੀ।
ਆ ਵੀ ਸੌਫਟ ਜਿਹੀ ਲੱਗ ਰਹੀ ਹੈ।
ਉਹ ਜਿਹੇ ਦੀ ਹੁੰਦੀ ਆ ਉਹ।
ਆਹਾ ਆਹ ਦੇਖ ਲਓ, ਸੌਫਟ ਆ ਗਈ। ਠੀਕ ਹੈ, ਇਹ ਆਹ ਪਾ ਦਿਓ ਬਸ। ਠੀਕ ਹੈ ਜੀ, ਮਿਲ ਗਿਆ। ਹੋਰ ਕੀ ਹੋਲਸੇਲ ਲੱਗੀ ਹੈਗੀ ਇੱਥੇ।
ਆਹ ਲੈ ਦਿੱਲੀ ਵਾਲੇ।
ਇੱਕ ਹੋਰ ਜੁੱਤੀ ਦੇਖਣੀ ਹੈ ਕਹਿੰਦੇ, ਉਸ ਵਾਸਤੇ ਆਏਗੇ ਹੁਣ ਦੂਜੀ ਦੁਕਾਨ 'ਤੇ, ਦੇਖਦੇ ਹਾਂ ਵੀ ਇੱਥੋਂ ਪਸੰਦ ਆਉਂਦੀ ਹੈ ਜਾਂ ਨਹੀਂ ਆਉਂਦੀ।
ਹੂੰ। ਮੈਨੂੰ ਲਾਈਟ ਵਾਲੀ ਇੱਕ ਇਹ ਠੀਕ ਲੱਗੀ ਪਾਗਲ
ਕਿ
ਹੈ
ਇਹ ਵੀ ਸੋਹਣੀ ਹੈ, ਉਹ ਵੀ ਸੋਹਣੀ ਲੱਗ ਰਹੀ ਹੈ ਪਰਲੀ। ਹਾਂ, ਹੂੰ
ਹਾਂ ਹੂੰ ਵੀ ਬਹੁਤ ਜ਼ਿਆਦਾ ਹੋਆ ਪਿਆ।
ਕੰਫਰਟੇਬਲ ਜਿਹੀ ਹੋਊਗੀ।
ਹੂੰ
ਹੂੰ ਦੇਖ ਲਓ, ਇਹ ਲੈਣੀ ਤਾਂ ਇਹ ਲੈ ਲਓ।
ਇਹ ਪਾਣਾ ਦੇ
ਕਿ ਲੈ ਲਓ, ਇਹ ਲੈਣੀ ਆ।
ਇਹ ਰਹਿਣ ਦਾ
ਜੁੱਤੀ ਟਾਈਪ ਜਿਹੀ ਹੈਗੀ ਇਹ।
ਬਲੈਕ ਹੀ ਹੈ
ਬਲੈਕ ਇੱਕ ਆਹ ਕਦਮ ਨਵਾਂ ਆਇਆ ਸੀ ਰੈਮ ਦੀ ਇਸ 'ਚ ਬਲੈਕ ਮਿਲ ਜੂਗੀ ਜੀ।
ਦਿਖਾਈ, ਬਲੈਕ ਵੀ ਦਿਖਾ ਦੇ। ਹਾਂ, ਨਾ ਹਾਂ ਹੁੰਦਾ।
ਹੂੰ ਇਹਦੇ ਨਾਲ ਉਹ ਵੀ ਠੀਕ ਆ।
ਹਾਂ ਜੀ, ਉਹ ਵਾਈਟ ਜਿਹਾ ਵੀ ਠੀਕ ਲੱਗਿਆ।
ਹੂੰ ਕਲਰ ਵੀ ਠੀਕ ਆ ਇਹ। ਦੇਖ ਲਓ, ਕਰ ਲਓ। ਕੰਮ ਨਿਬੇੜਿਆ ਆਏਗੇ ਆਪਣਾ ਬਾਜ਼ਾਰ ਦਾ, ਗੱਡੀ ਜਾ ਕੇ ਬੈਠਾਂਗੇ। ਗਰਮੀ ਗਰਮੀ ਹੋਈ ਪਈ ਹੈਗੀ ਪੂਰੀ।
ਗਰਮੀ ਬਹੁਤ ਜ਼ਿਆਦਾ ਆ।
ਤੇ ਬਸ ਹੁਣ ਚੱਲਦੇ ਆਂਗੇ। ਔਰ ਬਾਜ਼ਾਰ ਦੇ ਕੰਮ ਹੋ ਗਏ, ਹੋਰ ਤਾਂ ਨਹੀਂ ਕੁਛ?
ਬਸ ਹੁਣ ਤਾਂ ਜਿਹੜਾ ਮਾੜਾ ਮੋਟਾ ਰਹਿੰਦਾ ਉਹ ਕਰ ਲਾਂਗੇ। ਵੈਸੇ ਕੁਛ ਲੈਤਾ ਤਾਂ ਗਿਆ ਹੀ ਨਹੀਂ, ਬਸ ਤਾਂ ਕਸਟਮਰ ਟ੍ਰੈਂਡ ਹੋਏ ਨੇ ਕਿ ਬਸ ਐ ਸੀਗਾ ਵੀ ਉਹਨਾਂ ਨੂੰ ਅਟੈਂਡ ਕਰਕੇ ਆਪਦਾ ਕੰਮ ਕਰ ਲਾਂਗੇ, ਕੋਈ ਕੁਛ ਲੈ ਲੂ ਲਵਾਂਗੇ, ਕੁਛ ਨਹੀਂ ਲਿਆ।
ਹਾਂ, ਥੋੜਾ ਥੋੜਾ ਜਿਹਾ ਸਮਾਨ ਲਿਆ ਹੈਗਾ। ਭਿੱਜ ਕੇ ਗਰਮੀ ਨਾਲ ਗਰਮੀ ਪੂਰੀ ਹੋ ਰਹੀ ਹੈਗੀ। ਹੂੰ ਚੱਲ ਦੇਖਦੇ ਆਂਗੇ, ਹੁਣ ਚੱਲਦੇ ਆਂਗੇ ਇੱਕ ਹੋਰ ਸਟੋਰ 'ਚ ਚੱਲਦੇ ਆਂਗੇ, ਉੱਥੋਂ ਦੇਖਦੇ ਹਾਂ ਜੇ ਕੁਛ ਮਿਲਦਾ ਤਾਂ ਉਹ ਲੈਣੇ ਹੈਗੇ। ਠੀਕ ਹੈ ਜੀ।
ਹੂੰ
ਸਟੋਰ ਤੇ ਆ ਗਏ। ਹੈਗੀ ਨੇ ਮੂਰਤੀਆਂ ਨੇ ਹਨਾ ਜਨਮ ਅਸ਼ਟਮੀ ਵਾਸਤੇ।
ਹਮ
ਚੱਲ ਦੇਖੋ।
ਆ ਜਾ,
ਹੂੰ, ਸੋਹਣੀਆਂ ਹੈਗੀਆਂ।
ਲੈ ਕੇ ਚੱਲੀਏ। ਜਾਣਾ ਸੋਹਣਾ।
ਹੂੰ ਦਿਖਾ। ਹੂੰ, ਸੋਹਣਾ ਗਾ।
ਉਹ ਹੋਰ ਵੀ ਨੇ ਉਹਦੇ ਵਿੱਚ ਅਲੱਗ ਅਲੱਗ ਡਿਜ਼ਾਈਨ।
ਅਲੱਗ ਅਲੱਗ ਨੇ। ਹੂੰ, ਇਹ ਵੀ ਸੋਹਣਾ ਗਾ। ਇਹਦੇ ਨਾਲ ਤਾਂ ਆਪਾਂ ਲੈ ਨਹੀਂ ਲਿਆ।
ਇਹ ਦੋ ਰੰਗੀ ਪੱਤਲੀਆਂ ਸੋਹਣੀਆਂ।
ਹੂੰ, ਦੇਖ ਲਓ ਬਸ। ਹਾਂਜੀ ਗਾਇਸ, ਸਮਾਨ ਅਸੀਂ ਖਰੀਦ ਲਿਆ ਗਾ ਤੇ ਬਾਜ਼ਾਰ ਚੋਂ ਹੁਣ ਅਸੀਂ ਨਿਕਲ ਗਏ ਬਾਹਰ, ਹੁਣ ਘਰ ਨੂੰ ਚੱਲਾਂਗੇ ਕਿਉਂਕਿ ਬੱਚਿਆਂ ਦਾ ਵੀ ਆਉਣ ਦਾ ਟਾਈਮ ਹੋ ਰਿਹਾ ਹੈਗਾ, ਉਹ ਆ ਕੇ ਨਹੀਂ ਤਾਂ ਖੜੇ ਰਹਿਣਗੇ ਗੇਟ ਤੇ। ਤੇ ਸਮਾਨ ਅਸੀਂ ਬਹੁਤ ਖਰੀਦਿਆ ਅੱਜ, ਫੇਰ ਕੱਲ੍ਹ ਵਾਂਗੂ Shopping ਖੁੱਲੇ ਦਿਲ ਜੇ ਨਾਲ ਹੀ ਕਰੀ ਹੋਈ ਹੈਗੀ।
ਜਮੀ ਟਾਈਮ ਤੇ ਪਹੁੰਚਾਂਗੇ।
ਤੇ
ਉਹ ਤਾਂ ਵੈਸੇ ਹੀ ਕਰੀ ਹੋਈ ਆ ਘਰੇਲੂ ਚੀਜ਼ਾਂ ਦੀ,
ਹਾਂ, ਘਰੇਲੂ ਨੇ ਗਏ ਵੈਸੇ, ਕੋਈ ਐਡੀ ਉਹ ਨਹੀਂ।
ਆਪਦੀ ਤਾਂ ਨਹੀਂ ਕੋਈ ਕਰੀ ਹੈਗੀ।
ਹਾਂ, ਤੇ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਅਸੀਂ ਪਰ ਸਮਾਨ ਕੀ ਕੀ ਲਿਆ ਹੈਗਾ ਅੱਜ ਦੇ ਵਲੌਗ 'ਚ, ਕਿਉਂਕਿ ਜੇ ਦਿਖਾਉਣ ਲੱਗੇ ਤਾਂ ਬਹੁਤ ਲੰਮਾ ਹੋ ਜੂ ਵਲੌਗ। ਤੇ ਸਮਾਨ ਵੈਸੇ ਵਧੀਆ ਲਿਆ, ਕੰਮ ਦਾ ਸਮਾਨ ਆ ਸਾਰਾ ਕੁਝ ਹਨਾ, ਇਹੋ ਜਿਹਾ ਕੁਝ ਬੇਕਾਰ ਜਿਹੀ ਆਈਟਮ ਨਹੀਂ ਆਈ ਕੋਈ।
ਹਾਂ,
ਤੇ ਖਾਣ ਪੀਣ ਲੈ ਲਿਆ ਬੱਚਿਆਂ ਵਾਸਤੇ, ਨਾਲੇ ਤਾਂ ਹੁਣ ਬੱਚੇ ਆਉਣਗੇ ਉੱਥੇ ਭਾਲਣਗੇ, ਦੁਪਹਿਰਾ ਹੋਇਆ ਪਿਆ ਕਿਉਂਕਿ, ਔਰ ਸਾਡੇ ਵੀ ਹੁਣ ਮੂੰਹ ਸੁੱਕ ਰਹੇ ਨੇ, ਗਲੇ ਸੁੱਕ ਰਹੇ ਨੇਗੇ ਕਿਉਂਕਿ ਪਕਾਈ ਬਹੁਤ ਹੋਈ ਹੈ, ਸਵੇਰ ਦੇ ਨਿਕਲੇ ਹੋਏ ਆਂਗੇ ਨੌ ਵਜੇ ਦੇ ਹਨਾ, ਤੇ ਆਹ ਦੇਖ ਲਓ ਦੋ ਵੱਜ ਗਏ ਨੇ ਸਹੀ।
ਕੰਮ ਵੀ ਬਹੁਤ ਸੀ ਅੱਜ, ਬਹੁਤ ਜ਼ਿਆਦਾ।
ਬਸ ਹੁਣ ਤਾਂ ਗਾਇਸ ਚੱਲਦੇ ਆਂ ਘਰ ਨੂੰ ਔਰ ਜਾ ਕੇ ਖਾਣੇ ਪੀਣੇ ਹੈਗੇ, ਥੱਕੇ ਪਿਆਂਗੇ ਬਾਜ਼ਾਰ ਚੋਂ ਨਿਕਲ ਕੇ, ਮਸਾਂ ਘਰ ਮਿਲੂਗਾ ਹੁਣ ਤਾਂ ਸਾਨੂੰ। ਹਾਂ, ਮਸਾਂ ਇਹਨੂੰ ਬੈੱਡ ਮਿਲੂਗਾ, ਮੰਜਾ ਤਾਂ ਹੁਣ ਕਿਹੜਾ ਡਾਉਂਦਾ ਹੈਗਾ, ਹੁਣ ਤਾਂ ਬੈੱਡ ਹੀ ਨੇਗੇ।
ਮਸਾਂ ਮੰਜਾ ਮਿਲੂਗਾ। ਹਾਂ ਚੱਲ, ਬੈੱਡ ਲਾ ਲਾ, ਮੰਜਾ ਲਾ ਲਾ, ਇੱਕੋ ਹੀ ਗੱਲ ਹੈ।
ਤੇ ਦੇਖੋ ਗਾਇਸ, ਇਹਨੇ ਲੈਣੇ ਖਾਣ ਵਾਸਤੇ ਚਾਰ ਤਿੰਨ ਚੀਜ਼ਾਂ ਕੱਲੀ ਨਹੀਂ ਖਾਣ ਵਾਸਤੇ।
ਨਹੀਂ, ਕੱਲੀ ਦੀਆਂ ਨਹੀਂ ਹੈਗੀਆਂ, ਮੈਂ ਕੱਲੀ ਥੋੜੀ ਖਾਵਾਂ, ਤੁਸੀਂ ਵੀ ਦਿਖਾਓਗੇ।
ਕੀ ਕੁਛ ਲੈ ਕੇ ਦਿਖਾਈ? ਉਹ ਆਈਸਕ੍ਰੀਮਾਂ, ਪਿਸਤਾ ਤੇ ਇੱਕ ਆਹ ਕੀ ਹੈਗਾ ਗਲਾਸ, ਸ਼ੇਕ ਦਾ ਗਲਾਸ।
ਹਾਂ, ਗਲਾਸ।
ਕੱਲੀ ਕੱਲੀ ਉਹ ਖਾਊਗੀ, ਆਪਾਂ ਨੂੰ ਨਹੀਂ ਦਿੰਦੀ ਖਾਣ ਵਾਸਤੇ।
ਨਹੀਂ ਕੱਲੀ, ਚੱਲ ਫਿਰ ਤੁਸੀਂ ਖਾਇਓ ਵੀ ਨਾ ਹੁਣ।
ਆਪਾਂ ਤਾਂ ਖਾਂਦੇ ਨਹੀਂ ਬਈ, ਆਪਾਂ ਤਾਂ ਡਾਈਟ ਤੇ ਹੈਗੇ।
ਪੱਕਾ ਚੱਲ,
ਹੋਰ ਤੇਰਾ ਹੀ ਹੈ ਸਾਰਾ ਕੁਛ, ਤੂੰ ਹੀ ਖਾ ਲਾ।
ਦੋਨੇ ਮੈਂ ਖਾ ਜਾਣੀ ਉੱਪਰ ਉੱਪਰ ਬੋਲ, ਬਸ ਆਹੀ ਰੱਖੋ।
ਦਿੰਦੀ ਨਹੀਂ, ਚੱਲ ਖਾ ਲਾ।
ਪੱਕਾ।
ਬਿਲਕੁਲ ਜੀ ਬਿਲਕੁਲ। ਚਲੋ ਤੇ ਬਾਕੀ ਗਾਇਸ ਅੱਜ ਦਾ ਜਿਹੜਾ ਬਲੌਗ ਆਪਾਂ ਹੁਣ ਇਹਨੂੰ ਇੱਥੇ ਹੀ ਖਤਮ ਕਰ ਦਿਆਂਗੇ, ਕਾਫੀ ਲੰਮਾ ਹੋ ਜਾਊਗਾ ਬਲੌਗ। ਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹਰ ਰੋਜ਼ ਦੀ ਤਰ੍ਹਾਂ ਉਵੇਂ ਹੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ ਬਾਏ ਬਾਏ।
Bye bye.